ਯਾਰ ਉਪਰੋ ਦਾ ਰੋਇ ਨਾ। ਹਟੋ ਬੰਦਿਆ ਨਾ ਕੰਮ ਕਰੀਆ। ਯਾਰ ਕੁੜੀਓ ਸਭ ਉੱਠੋ। ਜੈ ਹਾਂ ਸਰਕਾਰ। ਮੁਰਦਾਬਾਦ। ਜੈ ਹਾਂ ਸਰਕਾਰ। ਮੁਰਦਾਬਾਦ। ਪੁਲਿਸ ਪ੍ਰਸ਼ਾਸਨ। ਮੁਰਦਾਬਾਦ। ਪੁਲਿਸ ਪ੍ਰਸ਼ਾਸਨ। ਮੁਰਦਾਬਾਦ। ਪੁਲਿਸ ਪ੍ਰਸ਼ਾਸਨ। ਮੁਰਦਾਬਾਦ। ਤੱਕੇ ਸ਼ਾਈ ਨਹੀਂ ਚਲੇਗੀ। ਨਹੀਂ। ਕਾ ਗੇਟ ਵੀ ਨਹੀਂ ਖੋਲਿਆ ਇਹਨਾਂ ਦੇ ਪੁਲਿਸ ਵਾਲੇ ਨੇ ਇੱਕ ਬੰਦੇ ਨੇ ਗੇਟ ਸਾਡਾ ਟੱਪਿਆ ਤੇ ਗੇਟ ਖੋਲ ਕੇ ਤੇ ਅੰਦਰ ਆ ਗਏ ਸਾਡੇ ਜਬਰਦਸਤੀ ਲੈ ਕੇ ਆ ਗਏ ਹੈਗੇ ਕੋਈ 7-8 ਜਿੰਦਾ ਮਨ ਵਿੱਚ ਛੱਕਾ ਮਾਰਨਾ ਉਸ ਤੋਂ ਬਾਅਦ ਉਸ ਤੋਂ ਬਾਅਦ ਲੈ ਕੇ ਆ ਗਏ ਤੁਸੀਂ ਥੋੜਾ ਜੀ ਨਾ ਚਾਹ ਦੀ ਮੰਗ ਕਰਦੇ ਆ ਕਿ ਜਿਹੜਾ ਨਿਜਾਇਜ਼ ਪੱਤਾ ਕੀਤਾ ਤੇ ਉਹ ਕੈਨਸਲ ਕੀਤਾ ਜਾਏ ਤੇ ਨਿਆਂ ਦਿੱਤਾ ਜਾਏ ਕਿਸ਼ਨ ਜੀ ਅਸਲ ਪੱਤਾ ਪੈਸੇ ਤੋਂ ਪਹੁੰਚਿਆ ਤੁਸੀਂ ਆਪੀ ਬਰਕਰਾਰਾ ਲਾ ਦਿੱਤੀ ਕਾਰਨ ਕੋਈ ਬੜਾ ਅਫਸੋਸ ਦੀ ਗੱਲ ਹੈ ਜੇ ਕਿਸੇ ਬੰਦੇ ਦਾ ਦਿਲ ਨਾ ਕਰੇ ਵੀ ਮੈਂ ਪਾਣੀ ਨਹੀਂ ਪੀਣਾ ਉਹਨੂੰ ਇਹ ਜਿਹੜੇ ਭਗਵਾਨ ਦਮਨ ਦੀ ਸਰਕਾਰ ਹੈ ਧੱਕੇ ਨਾਲ ਪਾਣੀ ਜੇ ਬੰਦੇ ਨੇ ਚਾਹ ਨਹੀਂ ਪੀਣੀ ਉਹਨੂੰ ਧੱਕੇ ਨਾਲ ਚਾਹ ਪਿਆਦੇ ਆ ਬੜਾ ਅਫਸੋਸ ਦੀ ਗੱਲ ਕੜੇ ਪੈਂਦੀ ਆ ਵੀ ਚਲੋ ਸੱਤਾ ਜੋ ਤੁਸੀਂ ਆ ਗਿਓ ਤੇ ਮੈਂ ਦੋ ਤਿੰਨ 400 ਵੋਟ ਨਾ ਹਾਰੇ ਆ ਉਹਨੂੰ 50000 ਵੋਟ ਲਾਲਚੰਦ ਘਟਾਰ ਚੌਕ ਨੂੰ ਪਿਆ ਦੇ 50 ਮੈਨੂੰ ਪਿਆ ਉਹ ਜੇ ਮੇਰੇ ਇਲਾਕੇ ਦੇ ਵਿੱਚ ਚਲੋ ਇਹਲੇ ਇਲਾਕਾ ਆਉਦਾ ਨਿਕਲ 50000 ਜਿਹੜਾ ਵੋਟ ਆਇਆ ਜ ਮੇਰਾ ਨਾਂ ਵੀ ਲੋਕੀ ਆ ਗਿਆ ਉਹ ਜਿਹੜੇ ਬੰਦੇ ਮੇਰੇ ਨਾਲ ਚੱਲਦੇ ਆ ਹੁਣ ਸੰਮਤੀ ਦੇ ਜਿਹੜਾ ਪਸ਼ੇ ਦੇ ਇਲੈਕਸ਼ਨ ਆ ਗਏ ਆ ਇਹ ਵੋਟਾਂ ਪੈਣੀ ਹੈ ਪਿਆਰ ਨਾਲ ਵੋਟਾਂ ਕੋਈ ਧੱਕੇ ਨਾਲ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਯੂਜ਼ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਜੇ ਕੋਈ ਨਹੀਂ ਇਹਦੀ ਗੱਲ ਮੰਨਦਾ ਤੂੰ ਤੇ ਪਰਚਾ ਦੇ ਦਿੰਦੇ ਜਿੱਦਾਂ ਅ ਕੱਲ ਜਾਂ ਪਰਸੂ ਦੀ ਗੱਲ ਸੀ ਆਪਾਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖੇ ਦੇ ਸੀ ਪਹਿਲਾ ਪ੍ਰੋਗਰਾਮ ਹੈ ਕੀਤਾ ਠਾਕਰਪੁਰ ਦੂਜਾ ਪ੍ਰੋਗਰਾਮ ਕੀਤਾ ਹੈ ਰਿਸ਼ਪਾਲਮਾ ਤੀਜਾ ਪ੍ਰੋਗਰਾਮ ਸੀ ਗਿੱਦੜਪੁਰ ਸ਼ੇਰਪੁਰ ਉਹ ਸਾਡੇ ਪੁਰਾਣੇ ਸੈਕਟਰੀ ਅਹ ਉਹ ਗਾਉਂ ਕੂ ਰਾਮ ਸਰੂਪ ਜੀ ਉਹਨਾਂ ਦਾ ਬੇਟਾ ਹੈ ਅਨੁਰਾਜ ਸੈਣੀ ਉਹ ਸਾਡੇ ਕਾਂਗਰਸੀ ਪਰਿਵਾਰ ਹੈ ਉਹਨਾਂ ਮੇਲੇ ਲੱਗੇ ਹੋਏ ਉੱਥੇ ਜਿਹੜਾ ਮੁੰਡਾ ਸਾਡਾ ਸਰਪੰਚ ਬਣਿਆ ਉਹ ਸਾਰੇ ਰਲ ਕੇ ਵੀ ਮਿٹے ਰੱਖੀਤੀ ਸੀ ਔਰ ਜਿਲੇ ਉਹਨਾਂ ਦੇ ਘਰ ਟੈਂਪੂਟ ਲੱਗਾ ਤੇ ਉਸ ਵੇਲੇ ਮੈਂ ਸੀ ਉੱਥੇ ਰਿਸਪਾਲਮਾ ਉੱਥੋਂ ਬੰਦੇ ਚਕਾਏ ਉਹਨਾਂ ਤੇ ਬੇਤੁਰਕਾ ਉਹ ਧਾਰਾ ਲਾ ਦਿੱਤੀਆਂ ਕਾਲੇ ਤੇ ਉਹਨੂੰ ਛੱਡ ਦਿੱਤਾ ਤੇ ਅੱਜ ਫੇਰ ਸਵੇਰੇ ਤੜਕੇ ਫੜਲੇ ਜਿੱਦਾਂ ਕੋ ਪੰਜ ਵੜ ਫੜਣਾ ਹੁੰਦਾ ਤਿੰਨ ਚਾਰ ਜਿਪਸੀਆਂ ਗਈਆਂ 20-25 ਮੁਲਾਜ਼ਮ ਗਏ ਜਾ ਕੇ ਉਹਨੂੰ ਸਿਰੇ 6 ਵਜੇ ਚੁੱਕ ਲਿਆ ਔਰ ਇਹਦੇ ਉੱਤੇ ਧਾਰਾ ਲਗਾਈ ਜੀ 452 ਔਰ 354 ਜਦਕਿ ਸਾਰਾ ਪਿੰਡ ਉਹਨਾਂ ਦੇ ਗੁਆਂ ਨੇ ਉਹਨਾਂ ਦੇ ਹੱਕ ਚ ਨਾ ਕਦੇ ਵੀ ਇਸਰਾਂ ਦੀ ਗੱਲ ਨਹੀਂ ਕੋਈ ਮੈਂ ਲੇਡੀ ਦਾ ਨਾਮ ਨਾ ਮੈਨੂੰ ਪਤਾ ਕੋਈ ਲੇਡੀ ਖੜੀ ਕਰਕੇ ਤੇ ਉਹਦੇ ਵੱਲੋਂ ਕਿਹਾ ਗਿਆ ਵੀ ਇੱਕ ਕੰਦ ਟੱਪ ਕੇ ਮੜਾ ਸਾਡੇ ਘਰ ਆਇਆ ਔਰ ਜਦੋਂ ਵੀ ਮੈਂ ਬਾਹਰ ਨਿਕਲਦੀ ਆ ਤੇ ਮੇਰੇ ਨਾਲ ਮੜਾ ਚੰਗਾ ਬੋਲਦਾ ਜਦਕਿ ਇਸਰਾਂ ਦੀ ਗੱਲ ਹੀ ਕੋਈ ਨਹੀਂ ਉਹਨਾਂ ਹੀ ਮੀਟਿੰਗ ਕੀਤੀ ਹੈ ਇਹ ਹੁਣ ਇਹਨਾਂ ਨੂੰ ਬੜੀ ਜਦੀ ਲੱਗ ਗਿਆ ਪਤਾ ਵੀ ਇਹ ਮਾੜਾ ਚੱਕਾ ਬੋਲਦਾ ਪਹਿਲੀ ਕੋਣੇ ਉਹਨੇ ਬੋਲਿਆ ਸੂ ਮੇਰੀ ਕਹਿਨ ਦਾ ਭਾਵੇ ਆ ਉਹ ਲੋਕੀ ਇਹਨਾਂ ਨਾਲ ਚੱਲਦੇ ਨਹੀਂ ਮੈਂ ਸਿੰਪਲ ਵਿਧਾਇਕ ਰਿਆਂ ਕੋਈ ਬੰਦਾ ਦਾਦੇ ਇਹ ਥਾਣੇ ਅੱਜ ਮੈਂ ਚੌਥੀ ਪਾਈਵੀਂ ਵਾਰੀ ਆ ਗਿਆ ਕੋਈ ਮੁਲਾਜ਼ਮ ਮੇਰੇ ਟਾਈਮ ਦਾਥੇ ਉਹ ਦਾਦੇ ਵੀ ਮੈਂ ਕਦੀ ਕਿਸੇ ਨਾਲ ਧੱਕਾ ਕੀਤਾ ਜਾਂ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਮੈਂ ਹਮੇਸ਼ਾ ਗੱਲ ਕਹਿੰਦੇ ਨੇ ਆ ਕਿ ਪਿਆਰ ਨਾਲ ਰਾਜਨੀਵਾ ਕਰਾ ਦਿਓ ਯਾਰ ਜਾਂ ਰੇਪ ਹੋ ਜਾਵੇ ਜਾਂ ਕਤਲ ਹੋਏ ਨਾ ਉਹਦੇ ਵਿੱਚ ਤੇ ਨਾ ਮੇਰੀ ਚੱਲਣੀ ਨਾ ਕਿਸੇ ਹੋਰ ਦੀ ਚੱਲਣੀ ਹੈ ਉਹਨੇ ਇਹ ਬੰਦਿਆਂ ਨੂੰ ਤੰਗ ਕਰ ਰਿਆ ਔਰ ਲੋਕੀ ਆਪਣੇ ਆਪ ਨੂੰ ਮਹਿਸੂਸ ਕਰ ਰਿਆ ਵੀ ਯਾਰ ਸਾਡੇ ਕੋਲ ਗਲਤੀ ਹੋ ਗਈ ਇਹਨਾਂ ਵੋਟਾਂ ਪਾ ਕੇ ਉਹਨੇ ਜਿੰਨਾਂ ਨੂੰ ਤੰਗ ਕਰ ਸਕਦਾ ਉਹਨਾਂ ਨੂੰ ਤੰਗ ਕਰਦੇ ਆ ਔਰ ਇਹ ਹੁਣ ਆ ਗਿਆ ਬਿਲਕੁਲ ਖੁਸ਼ੀਆਂ ਹਰਕਤਾਂ ਦੇ ਉੱਤੇ ਜਿੱਥੇ ਕਾਂਗਰਸੀ ਵਰਕਰ ਨੇ ਉਹਨਾਂ ਦੇ ਧੱਕਾ ਕਰਦਾ ਜੇ ਪਰਸੂ ਨਹੀਂ ਧਮਕੀਆਂ ਪਰਸੂ ਨਹੀਂ ਗੱਲ ਹੈ ਇਹ ਪਿੰਡ ਹੈ ਬੋ ਹੈ ਸਰਪੰਚ ਮੇਰਾ ਬਣਿਆ ਕਈ ਬੱਚੇ ਗਲਤੀ ਕਈ ਵਾਰ ਨਹੀਂ ਪਤਾ ਲੱਗਦਾ ਉਹਨਾ ਉੱਥੇ ਸ਼ਮਸ਼ਾਨ ਘਾਟ ਦੀ ਉਹ ਸਾਰੀ ਕਰ ਰਹੀ ਸੀ ਬੇਤੇ ਦੋ ਤਿੰਨ ਬੂਟੇ ਸੀ ਉਹਨਾਂ ਪੁੱਟ ਕੇ ਪਰੇ ਕਰਤੇ ਉਹਨੂੰ ਥ੍ਰੈਟ ਆ ਗਿਆ ਕਿ ਜਾ ਤੇ ਪਰਣਾ ਪਾਲਾ ਤੇ ਜੇ ਤੂੰ ਪਰਣਾ ਨਹੀਂ ਪਾਲਾ ਤਾਂ ਤੇਰੇ ਤੇ ਪਰਚਾ ਹੋਣਾ ਉਹ ਮੁੰਡੇ ਦਾ ਮੈਨੂੰ ਫੋਨ ਆਇਆ ਚਾਚਾ ਕੀ ਕਰਦਾ ਮੈਂ ਕਿਹਾ ਯਾਰ ਕੋਈ ਕਰਦਾ ਜਾ ਤੂੰ ਪਰਣਾ ਪਾਲਾ ਮੈਂ ਕੋਈ ਨਹੀਂ ਪਰਵਾ ਪਾਲਣ ਵਾਲੇ ਇਹ ਬੂਟਾ ਲੈ ਲੇਗਾ ਉਹ ਕੱਲ ਇਹਨੇ ਖਬਰ ਲਾਈ ਦੀ ਸੀ ਮੇਰੇ ਖਿਆਲ ਅੱਜ ਲੱਗੀ ਦੀ ਹੈ ਤੇ ਇਹ ਕਿਹੜੀ ਕਿਹੜੀ ਪੰਚਾਇਤ ਕਾਂਗਰਸ ਜਿਹੜੀ ਉਹ ਛੱਡ ਕੇ ਕਾਂਗਰਸ ਉਹ ਸਾਡੇ ਗੜ ਵਾਲੀ ਸਰਕਾਰ ਚ ਆ ਗਿਆ ਮੈਂ ਤੇ ਕਿਸੇ ਨੂੰ ਕਹਿੰਦਾ ਨਹੀਂ ਲੋਕੀ ਦੜਾ ਦੜ ਹਰ ਰੋਜ਼ 40 40 50 50 ਪਰਵਾਰ ਆ ਕੇ ਮੇਰੇ ਕੋਲ ਸ਼ਾਮਲ ਹੋਣਦੇ ਆ ਬੰਦੇ ਕਹਿੰਦੇ ਆ ਵੀ ਇਹਨੂੰ ਕਹਿੰਦੇ ਸ਼ਾਮਲ ਹੋਣਾ ਇਹਨੂੰ ਥੋੜਾ ਕਹਿੰਦੇ ਜਬਰਦਸੇ ਚਾਹ ਪੀ ਉਹਨੂੰ ਦਿਲ ਕਦੋਂ ਉਹਨਾਂ ਕਾ ਪੀ ਜਾਵੋਨੀ ਪਿਆਸ ਨਹੀਂ ਲੱਗੀ ਤੇ ਉਹਨੂੰ ਕਹਿੰਦੇ ਪਾਣੀ ਪੀ ਸੋ ਮੇਰੇ ਕਹਿਣ ਦਾ ਭਾਵ ਹੈ ਵੀ ਲਾਲਚੰਦ ਮੰਤਰੀ ਜੇ ਲੋਕਾਂ ਨੇ ਕਿਆਸ ਕਰਕੇ ਤਨੇ ਵੋਟਾ ਪਾਤੀਆਂ ਹੈ ਹੁਣ ਤੂੰ ਸੁਦਾਮ ਹੁਸੈਨ ਬਣ ਕੇ ਨਾ ਦੱਸ ਤੂੰ ਗਦਾਫੀ ਬਣ ਕੇ ਨਾ ਦੱਸ ਇਹ ਜਿਹੜੀ ਤੇਰੇ ਕੋਲ ਪਾਵਰ ਹੈ ਇਹ ਪਾਵਰ ਲੋਕਾਂ ਦੇ ਦਿੱਤੀ ਹੋਈ ਹੈ ਉਹਦੇ ਨਸ਼ੇ ਦੇ ਵਿੱਚ ਤੂੰ ਸਭ ਕੁਝ ਭੁੱਲਣਾ ਜੇ ਬੰਦਾ दारू ਪੀਂਦਾ ਹੈ ਤੇ ਉਹਨੂੰ 2-3 ਘੰਟੇ ਨਸ਼ਾ ਰਹਿੰਦਾ ਉਹ ਸਵਾਲ ਲੱਜਦਾ ਤੇ ਤੇਰਾ ਵੀ ਜਿਹੜਾ ਨਸ਼ਾੜਾ ਇਹ 5 ਸਾਲ ਦਾ ਹੈ ਇਹ ਨਸ਼ੇ ਨੂੰ ਭੁੱਲ ਜਾ ਜੀ ਤੂੰ ਆਪਣੇ ਆਪ ਨੂੰ ਠੀਕ ਰੱਖਣਾ ਜਦੋਂ ਵੋਟਾਂ ਦੀ ਵਾਰੀ ਆਣੀ ਹੈ ਜੇ ਤੂੰ ਠੀਕ ਰਹਿਣਾ ਤੇ ਲੋਕੀ ਚਲੋ ਕੁਝ ਕਹਿਣਗੇ ਨਹੀਂ ਵੋਟਾਂ ਤਾਂ ਤੈਨੂੰ ਹਣੀ ਪੈਣੀ ਹੈ ਵੀ ਮੈਂ ਤੁਹਾਡੇ ਚਾਨਣ ਰਾਜ ਕਰਨ ਲੱਗਾ ਜਾੜੂ ਦੀ ਕੋਈ ਵੋਟ ਨਹੀਂ ਪੈਣੀ ਇਸ ਕਰਕੇ ਮੇਰੀ ਬੇਨਤੀ ਹੈ ਲਾਲ ਚੰਦ ਅਜੇ ਵੀ ਸੁਦਰਜਾ ਅਜੇ ਵੀ ਨਾ ਇਹੋ ਜੇ ਠੱਕੇ ਕਰ ਜਦੋਂ ਕਿਸੇ ਹੋਰ ਬੰਦੇ ਦੀ ਵਾਰੀ ਆਣੀ ਹੈ ਨਾ ਸਾਡੀ ਵਾਰੀ ਆ ਗਈ ਅੱਜ ਤੇ 5 ਸਾਲ ਤੇਰੇ ਠੱਕੇ ਸਾਰੇ ਆ ਤੇ ਤੇਰੇ ਕੋਲ 5 ਮਿੰਟ ਨਹੀਂ ਰੜੇ ਇਸ ਕਰਕੇ ਮੈਂ ਫੇਰ ਜਿਹੜੇ ਤੇਰੇ ਟੂੰਗੜੇ ਲੈ ਉਹਨਾਂ ਨੂੰ ਨਾ ਸਮਝਾਦਾ ਵੀ ਜੁਗੰਦਰਪਾਲ ਤੇ ਆਪਣੇ ਵਰਕਰਾਂ ਨਾਲ ਖੜਾ ਮਾਰਾ ਵੀ ਹੋਇਆ ਚੰਗਾ ਵੀ ਹੈ ਫਿਰ ਮੈਂ ਉੱਤੇ ਖੜਾ ਹੈ ਤੇ ਜਿਹੜੇ ਸਰਗਣਾਂ ਦੇ ਉੱਤੇ ਤੁਸੀਂ ਦਬਕੇ ਮਾਰਦੇ ਹੋ ਨਾ ਸਰਗਣਾਂ ਦੇ ਜਾਣੇ ਨੱਠ ਤੇ ਫਿਰ ਦੋ ਦੋ ਡਾਂਗਾ ਬਜਣੀ ਹੈ ਤੁਹਾਡੇ ਤੋਂ ਤੁਸੀਂਦਾ ਹੋਏ ਨੇ ਇਸ ਕਰਕੇ ਮੇਰੀ ਬੇਨਤੀ ਹੈ ਵੀ ਚੰਗੇ ਕੰਮ ਕਰੋ ਚੰਗੇ ਕੰਮ ਕਰੋ ਤੇ ਸਭ ਕੁਝ ਠੀਕ ਹੋਈ ਨੇ ਕਿ ਮੈਂ ਤੁਹਾੰਦਰ ਨੂੰ ਕਹਿਣਾ ਚਾਹੁੰਦਾ ਵੀ ਯਾਰ ਥੋੜੇ ਦਿਨਾਂ ਨੂੰ ਤੁਸੀਂ ਰਿਟਾਇਰ ਹੋਏ ਨਾ ਜੰਦੇ ਜੰਦੇ ਚੰਗੇ ਕੰਮ ਕਰ ਲਓ ਤੱਕੇ ਨਾ ਤੁਸੀਂ ਕੰਮ ਸ-ਕਮ ਜੇ ਤੁਹਾਨੂੰ ਫੋਨ ਆਂਦਾ 82 ਚੱਕਦਾ ਜਾਂ ਮੰਤਰੀ ਦਾ ਤਾਂ ਸਹੀ ਗਾਈਡ ਕਰੋ ਵੀ ਯਾਰ ਨਹੀਂ ਇਦਾਂ ਦੀ ਗੱਲ ਬਣਨੀ ਨਹੀਂ ਫੇ ਪਰਸੋਂ ਦੀ ਛੱਡ ਦਿੱਤਾ ਅੱਜ ਇਸੇਰੇ ਫੜ ਕੇ ਤੁਸੀਂ ਉੱਤੇ ਧਰਾ ਪਾ ਲਾਤੀਆਂ ਉਹ ਕਿਉਂ ਲਾਤੀਆਂ ਉਦੋਂ ਛੱਡਿਆ ਕਿ ਉਸ ਦਿਨ ਪਾ ਦਿੰਦੇ ਮੈਂ ਤੁਹਾਡੇ ਕੈਮਰਾਮੈਨ ਐ ਇਹ ਵੀ ਕਹਿਣਾ ਚਾਹੁੰਦਾ ਦਸੰਬਰ ਮਹੀਨੇ ਅਸੀਂ ਤੇ ਤਰਨਾ ਲਾਇਆ ਸੀ ਸਾਡੇ ਕਿਹੇ ਬੰਦੇ ਨੇ ਤੁਸੀਂ ਪਰਚਾ ਲੈ ਕੇ ਰਜਿਸਟਰ ਕਰਦੇ ਚਲੋ ਉਹ ਪਰਚਾ ਰਜਿਸਟਰ ਕਰ ਲਿਆ ਉਲਟਾ ਸਾਡੇ 14 ਬੰਦੇ ਦੇ ਪਰਚੇ ਦਿੱਤੇ ਮੇਰੇ ਨੇ ਦਿੱਤਾ ਮੇਰੇ 14 ਜਿਹੜੇ 13 ਬੰਦੇ ਹੋ ਤੁਸੀਂ ਮਚਲਕੇ ਭਰ ਕੇ ਦੇ ਜਵਾਨਤਾ ਲੈ ਲਈਆਂ ਮੇਰੇ ਉਤੇ ਧਾਰਾ ਲਾਤੀ ਤੁਸੀਂ 75750 ਤੇ ਮੈਂ ਤੇ ਤੁਹਾਡਾ ਮੁਜਰਮ ਹੈ ਹੀ ਮੈਂ ਤੇ ਆਏ ਨੇ ਮੈਂ ਤੇ ਸੱਚ ਨੂੰ ਗੱਲ ਕਹਿਣਾ ਚਾਹੁੰਦਾ ਤੁਹਾਡੇ ਇਸ ਕੈਮਰੇ ਦੇ ਰਸੇ ਇਹ ਤੁਸੀਂ ਮੈਨੂੰ ਵੀ ਰੈਸਟ ਪਾ ਲੋ ਤੇ ਆਪੇ ਜਿੰਨੇ ਜਵਾਨ ਤੇ ਕਰਾਣੀਆਂ ਹੋ ਕਰਾ ਲਾ ਲ ਤੁਸੀਂ ਆਪਣਾ ਜੋਰ ਜਿਹੜਾ ਲੱਗਦਾ ਲਾ ਲਓ ਇਸ ਕਰਕੇ ਮੈਂ ਫੇਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਜਿਹੜਾ ਇਹਨਾਂ ਦਾ ਰੈਵਰ ਹੈ ਭਗਵੰਤ ਸਿੰਘ ਮਾਨ ਮੈਂ ਉਹਦੇ ਕੋਲ ਬੇਨਤੀ ਕਰਦਾ ਵੀ ਤੁਸੀਂ ਜਿਹੜੇ ਮੰਤਰੀ ਛੰਤਰੀ ਨੇ ਆਪਣੇ ਇਹਨਾਂ ਨੂੰ ਸਹੀ ਗਾਇਕ ਕਰੋ ਐ ਤੱਕੇ ਨਹੀਂ ਜੇ ਚੱਲਨੇ ਬਹੁਤ ਬਹੁਤ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ ਜੀ